ਸਤਿ ਸ਼੍ਰੀ ਅਕਾਲ ਜੀ। ਮੈਡਮ ਕਹਿੰਦੇ, ਭਾਜੀ, ਜਿੰਨੀ ਦੇਰ ਗਰਾਰੇ ਤੇ ਤੁਹਾਡੀਆਂ ਮੋਰਨੀਆਂ ਨਾ ਪੈਣ ਤੇ ਜਾਗੋ ਦਾ ਕੰਮ ਅਧੂਰਾ ਹੀ ਹੈ। ਤੇ ਕਹਿੰਦੇ, ਕੋਈ ਸੋਹਣਾ ਜਿਹਾ ਮੈਨੂੰ ਜਾਗੋ ਲਈ ਗਰਾਰਾ ਸੂਟ ਰੈਡੀ ਕਰਕੇ ਦਿਓ ਤੇ ਮੋਰਨੀਆਂ ਖਾਂਦੇ ਪੀਂਦੇ ਘਰ ਦੀਆਂ ਹੋਣ ਤੇ ਮੋਰਨੀਆਂ ਹੀ ਦਿਸਣ ਤੇ ਮੋਰਨੀਆਂ ਵਾਂਗੂ ਮੈਂ ਵੀ ਪੈਲਾਂ ਪਾਵਾਂ। ਸੋ ਉਹਨਾਂ ਲਈ ਬਹੁਤ ਹੀ ਪਿਆਰਾ ਸ਼ਿਮਰ ਫੈਬਰਿਕ 'ਚ, ਹੋਟ ਪਿੰਕ ਕਲਰ 'ਚ ਮੋਰਨੀਆਂ ਵਾਲਾ ਗਰਾਰਾ ਸੂਟ ਰੈਡੀ ਕੀਤਾ। ਸਾਰਾ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ, ਪਲੱਸ ਆਪਾਂ ਇਸ 'ਚ ਥ੍ਰੈਡ ਲਗਾਇਆ ਹੋਇਆ। ਬਹੁਤ ਹੀ ਪਿਆਰਾ ਪੀਸ ਰੈਡੀ ਹੋਇਆ, ਫਿਨਿਸ਼ਿੰਗ ਨਾਲ ਕੰਮ ਕੀਤਾ ਹੋਇਆ। ਕਮੀਜ਼ ਦਾ ਨੈਕ ਆਪਾਂ ਪਲੇਨ ਬਣਾਇਆ, ਘੇਰੇ ਤੇ ਆਪਾਂ ਸੇਮ ਮੋਰਨੀਆਂ ਪਾਈਆਂ ਹੋਈਆਂ ਜੋੜ ਕੇ, ਦੋ ਨੇ ਜੋੜੇ ਬਣਾਏ ਹੋਏ ਆਪਾਂ, ਪਲੱਸ ਆਪਾਂ ਜਾਲ ਪਾਇਆ ਹੋਇਆ, ਬਾਜੂ ਤੇ ਆਪਾਂ ਬਾਰਡਰ ਵਰਕ ਕੀਤਾ ਹੋਇਆ, ਵਿੱਚ ਆਪਾਂ ਬੂਟੀਆਂ ਪਾਈਆਂ ਹੋਈਆਂ। ਤੇ ਹਜੇ ਤਾਂ ਤੁਸੀਂ ਇਹਦਾ ਦੁਪੱਟਾ ਦੇਖਿਓ, ਦੁਪੱਟਾ ਦੇਖ ਕੇ ਤਾਂ ਤੁਸੀਂ ਫੈਨ ਹੀ ਹੋ ਜਾਓਗੇ। ਦੁਪੱਟੇ ਦੇ ਛੋਟੇ ਪੱਲਿਆਂ ਤੇ ਆਪਾਂ ਸਾਰਾ ਮੋਰਨੀ ਵਾਲਾ ਜਾਲ ਪਾਇਆ ਹੋਇਆ, ਦੋ ਦੋ ਮੋਰਨੀਆਂ ਦਾ ਜੋੜਾ ਪਾਇਆ ਹੋਇਆ, ਪਲੱਸ ਖਿਚੜੀ ਲੈਸ ਲਗਾਈ ਹੋਈ ਹੈ। ਤੇ ਮੈਡਮ ਕਹਿੰਦੇ, ਭਾਜੀ, ਤੁਸੀਂ ਮੇਰੇ ਸੂਟ 'ਚ ਸਾਰੀਆਂ ਰੀਝਾਂ ਪੂਰੀਆਂ ਕਰਤੀਆਂ, ਦੁਪੱਟਾ ਵੀ ਸੋਹਣਾ ਬਣ ਗਿਆ, ਗਰਾਰਾ ਵੀ ਬਣ ਗਿਆ, ਮੋਰਨੀਆਂ ਵੀ ਪੈ ਗਈਆਂ ਤੇ ਪੈਲਾਂ ਵੀ ਪੈ ਗਈਆਂ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। Thank you so much.